ਅੱਜ ਦਾਸ ਵੱਲੋਂ ਪਹਿਲਾਂ ਖਿਮਾ ਦਾ ਜਾਚਕ ਹਾਂ ਕਿ ਅੱਜ ਜਿਹੜੀ ਕਵਿਤਾ ਬੋਲਣੀ ਹੈ, ਉਹ ਗਿੱਲ ਸੁਖਮਿੰਦਰ ਜੀ ਦੀ ਕਵਿਤਾ ਹੈ। ਉਹ ਅੱਜ ਬਿਮਾਰ ਹਨ ਤੇ ਉਹਨਾਂ ਦਾ ਦਿਲ ਸੀਗਾ ਕਿ ਉਹਨਾਂ ਦੀ ਕਵਿਤਾ ਮੈਂ ਬੋਲਾਂ। ਸੋ ਸਮਾਂ ਘੱਟ ਹੋਣ ਕਰਕੇ ਫਿਰ ਮੈਂ ਆਪਣੀ ਕਵਿਤਾ ਨਾ ਗਾ ਕੇ ਮੈਂ ਗਿੱਲ ਸੁਖਮਿੰਦਰ ਜੀ ਦੀ ਕਵਿਤਾ ਗਾ ਰਿਹਾ। ਬਹੁਤ ਸੋਹਣਾ ਲਿਖਦੇ ਹਨ, ਉਹਨਾਂ ਨੇ ਪੂਰੀ ਕਿਤਾਬ ਰਿਲੀਜ਼ ਕੀਤੀ ਹੈ ਤੇ ਉਹਦੇ ਵਿੱਚੋਂ ਇੱਕ ਨੌਵੇਂ ਪਾਤਸ਼ਾਹ ਦੇ ਉੱਤੇ ਜਿਹੜੀ ਕਵਿਤਾ ਹੈਗੀ ਹੈ, ਉਹ ਮੈਂ ਗਾ ਰਿਹਾ। ਨੌਵੇਂ ਸਤਿਗੁਰ ਤੇਗ ਬਹਾਦਰ, ਨੌਵੇਂ ਗੁਰੂ ਤੇਗ ਬਹਾਦਰ ਦਿੱਲੀ ਦੇ ਵਿੱਚ ਆਏ ਐ। ਮਾਨਵਤਾ ਦੀ ਰਾਖੀ ਖਾਤਰ, ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ। ਨੌਵੇਂ ਸਤਿਗੁਰ ਤੇਗ ਬਹਾਦਰ, ਨੌਵੇਂ ਸਤਿਗੁਰ ਤੇਗ ਬਹਾਦਰ ਦਿੱਲੀ ਦੇ ਵਿੱਚ ਆਏ ਐ। ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ। ਨੌਵੇਂ ਸਤਿਗੁਰ ਤੇਗ ਬਹਾਦਰ। ਆਏ ਚੱਲ ਕਸ਼ਮੀਰ ਤੋਂ ਪੰਡਤ, ਆਏ ਚੱਲ ਕਸ਼ਮੀਰ ਤੋਂ ਪੰਡਤ, ਥੱਕੇ ਹੰਭੇ ਹਾਰੇ। ਗੁਰੂ ਨਾਨਕ ਦੇ ਦਰ ਤੇ ਮਿਲਦੇ ਦੁਖੀਆਂ ਤਾਈਂ ਸਹਾਰੇ। ਗੁਰੂ ਨਾਨਕ ਦੇ ਦਰ ਤੇ ਮਿਲਦੇ ਦੁਖੀਆਂ ਤਾਈਂ ਸਹਾਰੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਜੀ ਨੇ ਛਾਤੀ ਦੇ ਨਾਲ ਲਾਇਆ, ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਇਆ, ਮਾਨਵਤਾ ਦੀ ਰਾਖੀ ਖਾਤਰ। ਮਾਨਵਤਾ ਦਾ ਕਾਣ ਸੀ ਕਰਦਾ ਬਣ ਕੇ ਧਰਮੀ ਰਾਜਾ। ਮਾਨਵਤਾ ਦਾ ਕਾਣ ਸੀ ਕਰਦਾ ਬਣ ਕੇ ਧਰਮੀ ਰਾਜਾ। ਆਪਣੇ ਹੱਥੀਂ ਖੋਲ੍ਹ ਰਿਹਾ ਸੀ ਨਰਕਾਂ ਦਰਵਾਜ਼ਾ। ਆਪਣੇ ਹੱਥੀਂ ਖੋਲ੍ਹ ਰਿਹਾ ਸੀ ਨਰਕਾਂ ਦਾ ਦਰਵਾਜ਼ਾ। ਲੈ ਕੇ ਪੰਜ ਸਿੱਖਾਂ ਨੂੰ ਸਤਿਗੁਰ, ਲੈ ਕੇ ਪੰਜ ਸਿੱਖਾਂ ਨੂੰ ਸਤਿਗੁਰ ਉਸ ਵੱਲ ਚਾਲੇ ਪਾਏ ਐ। ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਮਾਨਵਤਾ ਦੀ ਰਾਖੀ ਖਾਤਰ। ਇਹ ਧਰਤੀ, ਹਵਾ, ਆਕਾਸ਼ ਤੇ ਪਾਣੀ ਸਭ ਦਾ ਸਾਂਝਾ ਭਾਈ। ਇਹ ਧਰਤੀ, ਹਵਾ, ਆਕਾਸ਼ ਤੇ ਪਾਣੀ ਸਭ ਦਾ ਸਾਂਝਾ ਭਾਈ। ਖੁਦ ਜੀਓ ਤੇ ਜੀਣ ਦਿਓ, ਇਹ ਗੁਰੂਆਂ ਗੱਲ ਸਮਝਾਈ। ਪਾਪੀ ਮਨ ਹੰਕਾਰ ਦਾ ਭਰਿਆ, ਪਾਪੀ ਮਨ ਹੰਕਾਰ ਦਾ ਭਰਿਆ, ਬਚਨ ਸਮਝ ਨਾ ਆਏ। ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ, ਮਾਨਵਤਾ ਦੀ ਰਾਖੀ ਖਾਤਰ। ਜਪੁਜੀ ਗਾਉਂਦੇ ਮਤੀ ਦਾਸ ਨੂੰ ਚੀਰ ਦੋਫਾੜ ਸੀ ਕਰਿਆ, ਸਤਿਗੁਰ ਸਾਵੇਂ ਰੂੰ ਵਿੱਚ ਬੰਨ੍ਹਿਆ, ਸਤੀ ਦਾਸ ਸੀ ਸੜਿਆ। ਜਪੁਜੀ ਗਾਉਂਦੇ ਮਤੀ ਦਾਸ ਨੂੰ ਚੀਰ ਦੋਫਾੜ ਸੀ ਕਰਿਆ, ਸਤਿਗੁਰਾਂ ਸਾਵੇਂ ਰੂੰ ਵਿੱਚ ਬੰਨ੍ਹਿਆ, ਸਤੀ ਦਾਸ ਸੀ ਸੜਿਆ। ਭਾਈ ਦਿਆਲਾ ਜੀ ਨੂੰ ਦੇਗਾਂ ਵਿੱਚ ਉਬਾਲੇ ਆਏ ਆ, ਮਾਨਵਤਾ ਦੀ ਰਾਖੀ ਖਾਤਰ। ਦੇਗ ਦੀ ਕਰੀ ਸੰਭਾਲ ਲਖੀ ਸ਼ਾਹ, ਦੇਗ ਦੀ ਕਰੀ ਸੰਭਾਲ ਲਖੀ ਸ਼ਾਹ, ਭਾਵੇਂ ਘਰ ਸੀ ਸੜਿਆ, ਸੀਸ ਗੁਰਾਂ ਦਾ ਲੈ ਭਾਈ ਜਾਤਾ, ਅਨੰਦਪੁਰੀ ਜਾ ਖੜਿਆ।
ਸੁਖਮੰਦਰ ਸਿੰਘ ਰੰਗਰੇਟੇ ਬੇਟੇ ਗੁਰੂ ਨੇ ਸੀਨੇ ਲਾਏ ਆ। ਮਾਨਵਤਾ ਦੀ ਰਾਖੀ ਖਾਤਰ ਸਤਿਗੁਰਾਂ ਸੀਸ ਕਟਾਏ ਆ, ਸਤਿਗੁਰਾਂ ਸੀਸ ਕਟਾਏ ਆ, ਸਤਿਗੁਰਾਂ ਸੀਸ ਕਟਾਏ ਆ। ਨੌਵੇਂ ਸਤਿਗੁਰ ਤੇਗ ਬਹਾਦਰ ਦਿੱਲੀ ਦੇ ਵਿੱਚ ਆਏ ਐ, ਮਾਨਵਤਾ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਗੁਰੂਆਂ ਸੀਸ ਕਟਾਏ ਐ, ਗੁਰੂਆਂ ਸੀਸ ਕਟਾਏ ਐ। ਇਹਦੇ 'ਚ ਮੈਨੂੰ ਇੱਕ ਗੱਲ ਬਹੁਤ ਹੋਰ ਅੱਛੀ ਲੱਗੀ, ਸੁਰਿੰਦਰ ਗੀਤ ਜੀ ਨੇ ਹੁਣੇ ਕਿਹਾ ਸੀਗਾ, ਬਹੁਤ ਅੱਛੀ ਗੱਲ ਕਹੀ ਸੀ ਕਿ ਉਹਨਾਂ ਨੇ ਮਾਨਵਤਾ ਦੀ ਖਾਤਰ ਗਏ, ਨਾ ਕਿ ਹਿੰਦੂ ਧਰਮ ਦੀ ਖਾਤਰ। ਕੋਈ ਵੀ ਫਿਰਕਾ, ਕੋਈ ਵੀ ਧਰਮ ਜੇ ਖਤਰੇ 'ਚ ਹੁੰਦਾ ਤੇ ਗੁਰੂ ਤੇਗ ਬਹਾਦਰ ਜੀ ਜ਼ਰੂਰ ਜਾਂਦੇ। ਸੋ ਬੜੀ ਸੋਹਣੀ ਗੱਲ ਹੁਣੇ ਗੀਤ ਜੀ ਨੇ ਕਹੀ ਸੀਗੀ, ਇਹਨਾਂ ਨੇ ਵੀ ਇਹੀ ਗੱਲ ਲਿਖੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਹੀ ਧੰਨਵਾਦ ਡਾਕਟਰ ਹਰਮਿੰਦਰਪਾਲ ਸਿੰਘ ਜੀ। ਆਓ ਹੁਣ ਮੋਹਕਮ ਸਿੰਘ ਚੌਹਾਨ, ਉਸ ਤੋਂ ਉਪਰੰਤ ਸਿਦਕ ਸਿੰਘ ਗਰੇਵਾਲ ਤੇ ਨੂਰ ਕੌਰ ਗਰੇਵਾਲ ਤੇ ਨਾਲ ਹੀ।